ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਆਲੂ ਮਨਚੂਰੀਅਨ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣੂਗਾ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਣੂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਉਬਲੇ ਹੋਏ ਆਲੂ ਲਏ ਆ ਤੇ ਜਿੰਨਾ ਤੁਸੀਂ ਬਣਾਉਣਾ ਚਾਹੋ ਉਨੇ ਤੁਸੀਂ ਆਲੂ ਲੈ ਸਕਦੇ ਆ। ਫਿਰ ਇਹਦੇ ਵਿੱਚ ਮੈਂ ਲੂਣ ਪਾਇਆ ਸਵਾਦ ਅਨੁਸਾਰ ਤੇ ਲੂਣ ਪਾਉਣ ਤੋਂ ਬਾਅਦ ਵਿੱਚ ਮੈਂ ਇਹਦੇ ਵਿੱਚ ਪਾਈ ਹੈ 1/4 ਚਮਚ ਕਾਲੀ ਮਿਰਚ ਦਾ ਪਾਊਡਰ। ਲੂਣ ਤੁਸੀਂ ਥੋੜ੍ਹਾ ਜਿਹਾ ਘੱਟ ਹੀ ਪਾਉਣਾ ਹੈ ਕਿਉਂਕਿ ਆਪਾਂ ਬਾਅਦ ਵਿੱਚ ਵੀ ਲੂਣ ਪਾਵਾਂਗੇ, ਸੋ ਇਸ ਲਈ ਉਸ ਹਿਸਾਬ ਨਾਲ ਪਾਉਣਾ ਆ। ਫਿਰ ਇਹਦੇ ਵਿੱਚ ਅੱਧਾ ਚਮਚ ਕੋਰਨਫਲਾਵਰ ਪਾਉਣਾ ਆ ਤੇ ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਪਾਉਣਾ 4 ਚਮਚ ਮੈਦਾ। ਤੇ ਤੁਸੀਂ ਇਹ ਮੈਦਾ ਤੇ ਕੋਰਨਫਲਾਵਰ ਜਿਹੜਾ ਹੈ ਆਲੂਆਂ ਦੇ ਹਿਸਾਬ ਨਾਲ ਪਾਉਣਾ ਹੈ। ਕਈ ਵਾਰੀ ਜਿਹੜੇ ਆਲੂ ਹੁੰਦੇ ਆ ਉਹ ਬਹੁਤ ਜ਼ਿਆਦਾ ਪਤਲੇ ਹੁੰਦੇ ਆ, ਬਹੁਤ ਜ਼ਿਆਦਾ ਨਰਮ ਹੁੰਦੇ ਆ, ਜਿਹਦੇ ਕਰਕੇ ਜ਼ਿਆਦਾ ਮੈਦਾ ਲੱਗਦਾ ਆ। ਤੁਸੀਂ ਉਸ ਹਿਸਾਬ ਨਾਲ ਪਾ ਲੈਣਾ ਆ। ਫਿਰ ਇਹਦੇ ਵਿੱਚ ਮੈਂ ਪਾਇਆ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਪਾਉਣ ਦੇ ਨਾਲ ਬਹੁਤ ਹੀ ਕ੍ਰਿਸਪੀ ਬਣਦੇ ਆ ਇਹ। ਫਿਰ ਪਾਇਆ ਥੋੜ੍ਹਾ ਜਿਹਾ ਚਿੱਲੀ ਫਲੇਕਸ ਤੇ ਇਹਨੂੰ ਜਿਹੜਾ ਚੰਗੀ ਤਰੀਕੇ ਨਾਲ ਮਿਲਾ ਲਿਆ ਆ। ਇਹ ਦੇਖ ਸਕਦੇ ਹੋ ਤੁਸੀਂ ਆਲੂ ਇਹ ਇੱਦਾਂ ਹੋ ਜਾਂਦੇ ਆ ਤੇ ਤੁਸੀਂ ਉਸ ਹਿਸਾਬ ਦੇ ਨਾਲ ਇਹਨੂੰ ਰੱਖਣਾ ਆ ਕਿ ਬਈ ਇਹਦੇ ਵਿੱਚ ਮੈਦਾ ਜ਼ਿਆਦਾ ਵੀ ਨਾ ਹੋਵੇ। ਜੇ ਜ਼ਿਆਦਾ ਮੈਦਾ ਪੈ ਗਿਆ ਤਾਂ ਇਹ ਸਖਤ ਬਣਨੇ ਆ। ਇਹ ਦੇਖੋ, ਹੁਣ ਇਹਨੂੰ ਮੈਂ ਤੇਲ ਦੇ ਵਿੱਚ ਪਾਇਆ ਹੈ ਤੇ ਬਿਲਕੁਲ ਵੀ ਥੱਲੇ ਨਹੀਂ ਲੱਗ ਰਹੇ ਹੈਗੇ, ਇੱਕਦਮ ਪਰਫੈਕਟ ਆ। ਤੇ ਜੇ ਤੁਹਾਡੇ ਇਹ ਟੁੱਟਣ ਲੱਗ ਪਏ ਜਾਂ ਫਿਰ ਫੈਲਣ ਲੱਗ ਗਏ ਤਾਂ ਤੁਸੀਂ ਜਿਹੜਾ ਆ ਇਹਨੂੰ ਅੱਗੇ ਕੰਟੀਨਿਊ ਨਹੀਂ ਕਰਨਾ ਹੈਗਾ, ਤੁਸੀਂ ਇਹਦੇ ਵਿੱਚ ਮੈਦਾ ਹੋਰ ਪਾ ਲੈਣਾ ਆ। ਮੈਂ ਪਹਿਲਾਂ ਇੱਕ ਗੋਲੀ ਪਾ ਕੇ ਦੇਖੀ ਤੇ ਬਿਲਕੁਲ ਪਰਫੈਕਟ ਸੀਗੀ। ਫਿਰ ਮੈਂ ਇਹਦੇ ਵੱਡੇ ਵੱਡੇ ਜਿਹੜੇ ਬਣਾ ਲਏ ਮਨਚੂਰੀਅਨ, ਜਿੱਡੇ ਕੁ ਵੀ ਤੁਸੀਂ ਸਾਈਜ਼ ਦੇ ਬਣਾਉਣਾ ਚਾਹੋ ਉੱਡੇ ਬਣਾ ਸਕਦੇ ਆ। ਤੇ ਇਹਨੂੰ ਫਿਰ ਜਿਹੜਾ ਆਪਾਂ ਲੋ ਟੂ ਮੀਡੀਅਮ ਗੈਸ 'ਤੇ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਫਰਾਈ ਕਰਨਾ ਆ। ਇੱਕਦਮ ਵਧੀਆ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ ਇਹ। ਇਹ ਦੇਖ ਸਕਦੇ ਹੋ ਸਾਰੇ ਆਪਾਂ ਇੱਦਾਂ ਫਰਾਈ ਕਰ ਲੈਣੇ ਆ। ਇੱਕਦਮ ਸੌਫਟ ਨੇ ਇਹ, ਬਿਲਕੁਲ ਵੀ ਨਾ ਅੰਦਰ ਕੋਈ ਗੱਠ ਨਹੀਂ ਬਣੀ ਹੈਗੀ, ਇੱਕਦਮ ਪਰਫੈਕਟ ਨੇ। ਹੁਣ ਇੱਥੇ ਮੈਂ 1 ਚਮਚ ਤੇਲ ਦੇ ਵਿੱਚ ਪਾਇਆ ਅਦਰਕ ਲਸਣ ਦਾ ਬਰੀਕ ਕੱਟਿਆ ਹੋਇਆ ਅਦਰਕ ਲਸਣ ਤੇ ਇਹਨੂੰ ਚੰਗੀ ਤਰੀਕੇ ਨਾਲ ਆਪਾਂ ਭੁੰਨ ਲੈਣਾ ਇਹਦੇ ਵਿੱਚ। ਜਦੋਂ ਇਹ ਭੁੱਜ ਗਿਆ ਤਾਂ ਆਪਾਂ ਇਹਦੇ ਵਿੱਚ ਪਾਉਣੀ ਹੈ ਸ਼ਿਮਲਾ ਮਿਰਚ। ਅੱਧੀ ਸ਼ਿਮਲਾ ਮਿਰਚ ਲਈ ਸੀ ਮੈਂ, ਬਰੀਕ ਕੱਟ ਲਈ ਸੀ ਬਿਲਕੁਲ, ਤੇ ਇਹਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਇਹਦੇ ਨਾਲ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਵਧੀਆ ਵਧੀਆ ਰੈਸਪੀਜ਼ ਦੇ ਲਈ। ਤੇ ਇਹਦੇ ਵਿੱਚ ਮੈਂ ਅੱਧਾ ਬਰੀਕ ਕੱਟਿਆ ਹੋਇਆ ਪਿਆਜ਼ ਪਾਇਆ ਹੈ ਤੇ ਚੰਗੀ ਤਰੀਕੇ ਨਾਲ ਭੁੰਨ ਲਿਆ ਆ। ਇਹ ਦੇਖ ਸਕਦੇ ਹੋ ਇੱਥੇ ਕੋਲੇ ਮਨਚੂਰੀਅਨ ਵੀ ਸਾਰੇ ਫਰਾਈ ਹੋ ਗਏ ਆ। ਤੇ ਇੱਥੇ ਮੈਂ ਅੱਧੀ ਜਿਹੜੀ ਹੈ ਪੱਤਾ ਗੋਭੀ ਪਾਈ ਹੈ ਕੱਟ ਕੇ, ਅੱਧੀ ਪੱਤਾ ਗੋਭੀ ਪਾਈ ਹੈ ਕੱਟ ਕੇ, ਬਿਲਕੁਲ ਬਰੀਕ ਕੱਟਿਆ ਹੈ ਸਾਰੀਆਂ ਸਬਜ਼ੀਆਂ ਨੂੰ ਮੈਂ। ਤੇ ਇੱਥੇ ਮੈਂ 1 ਚਮਚ ਕੋਰਨਫਲਾਵਰ ਪਾਇਆ ਹੈ। ਕੋਰਨਫਲਾਵਰ ਦੀ ਜਗ੍ਹਾ 'ਤੇ ਤੁਸੀਂ ਆਰਾਰੋਟ ਵੀ ਵਰਤ ਸਕਦੇ ਆ। ਤੇ ਇਹਦੇ ਵਿੱਚ ਅੱਧੀ ਕੌਲੀ ਪਾਣੀ ਪਾਈ ਆ ਤੇ ਚੰਗੀ ਤਰੀਕੇ ਨਾਲ ਦੋਨਾਂ ਚੀਜ਼ਾਂ ਨੂੰ ਮਿਲਾ ਲਿਆ ਹੈ। ਇਹਦੇ ਨਾਲ ਜਿਹੜੀ ਆਪਣੀ ਗ੍ਰੇਵੀ ਆ ਉਹ ਵਧੀਆ ਬਣੂਗੀ। ਫਿਰ ਇਹਦੇ ਵਿੱਚ ਮੈਂ ਸਵਾਦ ਅਨੁਸਾਰ ਲੂਣ ਪਾਇਆ ਆ, ਜਿਵੇਂ ਕਿ ਆਪਾਂ ਪਹਿਲਾਂ ਵੀ ਲੂਣ ਪਾਇਆ, ਸੋ ਇਸ ਲਈ ਉਸ ਹਿਸਾਬ ਨਾਲ ਆਪਾਂ ਇੱਥੇ ਲੂਣ ਪਾਉਣਾ ਆ। ਫਿਰ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਈ ਹੈ ਤੇ ਨਾਲ ਹੀ ਪਾਇਆ ਹੈ ਟੋਮੈਟੋ ਕੈਚਅਪ ਤੇ ਨਾਲ ਹੀ ਪਾਈ ਹੈ ਚਿੱਲੀ ਸੌਸ ਤੇ ਸੋਇਆ ਸੌਸ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ। ਤੇ ਆਪਣੀ ਜਿਹੜੀ ਕੋਰਨਫਲਾਵਰ ਵਾਲੀ ਸਲਰੀ ਸੀਗੀ ਆਪਾਂ ਉਹ ਪਾ ਲੈਣੀ ਇਹਦੇ ਵਿੱਚ ਤੇ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ।
ਫਿਰ ਇਹਦੇ ਵਿੱਚ ਆਪਾਂ ਪਾਉਣਾ ਹੈ ਪਾਣੀ। ਜਿੰਨੀ ਕੁ ਵੀ ਤੁਸੀਂ ਗ੍ਰੇਵੀ ਰੱਖਣਾ ਚਾਹੋ ਉਨਾ ਪਾਣੀ ਪਾ ਸਕਦੇ ਆ। ਤੁਸੀਂ ਸੁੱਕਾ ਵੀ ਰੱਖ ਸਕਦੇ ਆ ਜਾਂ ਫਿਰ ਗ੍ਰੇਵੀ ਵਾਲਾ ਵੀ ਰੱਖ ਸਕਦੇ ਆ। ਫਿਰ ਇਹਦੇ ਵਿੱਚ ਪਾਉਣੀ ਹੈ ਕਾਲੀ ਮਿਰਚ ਪਾਊਡਰ ਤੇ ਨਾਲ ਹੀ ਪਾਉਣਾ ਹੈ ਥੋੜ੍ਹਾ ਜਿਹਾ ਚਾਟ ਮਸਾਲਾ, ਥੋੜ੍ਹੀ ਜਿਹੀ ਚਿੱਲੀ ਫਲੇਕਸ ਤੇ ਚੰਗੀ ਤਰੀਕੇ ਨਾਲ ਇਹਨੂੰ ਮਿਲਾ ਲੈਣਾ ਆ। ਹਲਕਾ ਜਿਹਾ ਨਿੰਬੂ ਦਾ ਰਸ ਜ਼ਰੂਰ ਪਾਉਣਾ ਹੈ ਆਪਾਂ। ਨਿੰਬੂ ਦੇ ਰਸ ਦੀ ਜਗ੍ਹਾ ਤੁਸੀਂ ਸਿਰਕਾ ਵੀ ਪਾ ਸਕਦੇ ਆ। ਮਿਲਾਉਣ ਤੋਂ ਬਾਅਦ ਵਿੱਚ ਇਹਦੇ ਵਿੱਚ ਆਪਾਂ ਜਦੋਂ ਗ੍ਰੇਵੀ ਆਪਣੀ ਵਧੀਆ ਤਰੀਕੇ ਨਾਲ ਪੱਕ ਗਈ ਤਾਂ ਆਪਣੇ ਜਿਹੜੇ ਮਨਚੂਰੀਅਨ ਬੋਲਸ ਸੀਗੇ ਬਣਾਏ ਹੋਏ, ਉਹ ਆਪਾਂ ਪਾ ਦੇਣੇ ਇਹਦੇ ਵਿੱਚ ਤੇ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ ਤੇ ਆਪਣੇ ਬਹੁਤ ਹੀ ਟੇਸਟੀ ਮਨਚੂਰੀਅਨ ਬਣ ਕੇ ਤਿਆਰ ਆ। ਜ਼ਰੂਰ ਇਹਨੂੰ ਘਰ ਦੇ ਵਿੱਚ ਬਣਾਇਓ ਤੇ ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।